ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਉਸ ਇਤਿਹਾਸਕ ਸਥਾਨ ਤੇ, ਜਿੱਥੇ ਭਗਤਾਂ ਦੀਆਂ ਹਰ ਮਨੋਕਾਮਨਾ ਹਰ ਹਾਲ ਦੇ ਵਿੱਚ ਪੂਰੀਆਂ ਹੁੰਦੀਆਂ ਹਨ। ਇਹ ਉਹ ਸਥਾਨ ਹੈ ਬੀਬੀ ਸੁਖਦਾਤੀ ਮਾਤਾ ਦਾਤੀ ਜੀ ਦਾ, ਜਿੱਥੇ ਚੇਤ ਦੇ ਮਹੀਨੇ ਸਾਲਾਨਾ ਮੇਲਾ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ। ਇਸ ਸਥਾਨ ਤੇ ਪਵਿੱਤਰ ਸਰੋਵਰ ਹੈ, ਜਿਸ ਵਿੱਚ ਸ਼ਰਧਾਲੂਆਂ ਵੱਲੋਂ ਇਸ਼ਨਾਨ ਕੀਤਾ ਜਾਂਦਾ ਹੈ। ਉਸ ਦੇ ਨਾਲ ਹੀ ਜੁਗਾ ਜੁਗੰਤਰ ਤੋਂ ਜੋ ਪ੍ਰਥਾ ਚੱਲੀ ਆ ਰਹੀ ਹੈ ਮਿੱਟੀ ਕੱਢਣ ਦੀ, ਸ਼ਰਧਾਲੂਆਂ ਵੱਲੋਂ ਉਸ ਸਥਾਨ ਤੇ ਮਿੱਟੀ ਕੱਢ ਕੇ ਮਾਤਾ ਦੇ ਦਰਬਾਰ ਵਿੱਚ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਤੁਹਾਨੂੰ ਦਿਖਾ ਰਹੇ ਹਾਂ, ਵੱਡੀ ਗਿਣਤੀ ਵਿੱਚ ਸ਼ਰਧਾਲੂ ਪੈਦਲ, ਸਾਈਕਲਾਂ, ਮੋਟਰਸਾਈਕਲਾਂ, ਕਾਰਾਂ, ਜੀਪਾਂ ਤੇ ਮਾਤਾ ਦਾਤੀ ਸੁਖ ਦਾਤੀ ਦੇ ਦਰਬਾਰ ਤੇ ਨਤਮਸਤਕ ਹੋਣ ਲਈ ਜਾ ਰਹੇ ਹਨ। ਸ਼ਹਿਰ ਦੀਆਂ ਧਾਰਮਿਕ ਸਮਾਜਿਕ ਸੰਸਥਾਵਾਂ ਵੱਲੋਂ ਸ਼ਰਧਾਲੂਆਂ ਲਈ ਖਾਣ ਪੀਣ ਦੇ ਪ੍ਰਬੰਧ ਕੀਤੇ ਗਏ ਹਨ। ਥਾਂ ਥਾਂ ਤੇ ਮਾਤਾ ਦੇ ਜੈਕਾਰੇ ਲੱਗ ਰਹੇ ਹਨ। ਸੰਗਤਾਂ ਵੱਲੋਂ ਇਸ ਸਥਾਨ ਤੇ ਮਿੱਟੀ ਕੱਢ ਕੇ ਮਾਤਾ ਸੁਖਦਾਤੀ ਮਾਤਾ ਦਾਤੀ ਜੀ ਦੇ ਦਰਬਾਰ ਤੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਲਈ ਅਰਦਾਸ ਬੇਨਤੀਆਂ ਕੀਤੀਆਂ ਜਾਂਦੀਆਂ ਹਨ, ਤਾਂ ਜੋ ਪਰਿਵਾਰਾਂ ਦੀ ਚੜ੍ਹਦੀ ਕਲਾ ਰਹੇ। ਸਾਡਾ ਵਿਸ਼ਵਾਸ ਹੈ ਕਿ ਸੱਚੇ ਮਨ ਨਾਲ ਮਿੱਟੀ ਕੱਢ ਕੇ ਜੋ ਤੁਸੀਂ ਕੋਈ ਵੀ ਸੁੱਖ ਇਸ ਇਤਿਹਾਸਕ ਸਥਾਨ ਤੇ ਸੁੱਖ ਲਵੋਗੇ, ਉਹ ਤੁਹਾਡੀ ਸੁੱਖ ਹਰ ਹਾਲ ਦੇ ਵਿੱਚ ਪੂਰੀ ਹੋਵੇਗੀ। ਛੋਟੇ ਛੋਟੇ ਬੱਚਿਆਂ ਵੱਲੋਂ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ ਜਾ ਰਿਹਾ ਹੈ। ਮਾਤਾ ਦਾ ਬਹੁਤ ਹੀ ਭਵਿਆ ਮੰਦਰ ਖਿੱਚ ਦਾ ਕੇਂਦਰ ਹੈ, ਜਿੱਥੇ ਹਰ ਰੋਜ਼ ਸੰਗਤਾਂ ਨਤਮਸਤਕ ਹੋ ਕੇ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਅਰਦਾਸ ਬੇਨਤੀਆਂ ਕਰਦੇ ਹਨ। ਤੁਹਾਨੂੰ ਮਾਤਾ ਜੀ ਦੇ ਦਰਸ਼ਨ ਕਰਵਾ ਰਹੇ ਹਾਂ, ਨਿਹਾਲ ਹੋ ਜਾਓਗੇ। ਜੀਵਨ ਔਜਲਾ, ਪੰਮੀ ਪ੍ਰਜਾਪਤ, ਅਸ਼ੋਕ ਕੁਮਾਰ ਮਿੱਤਲ, ਬਲਜੀਤ ਸਿੰਘ ਬਾਸੀ, ਮਦਨ ਲਾਲ ਮਿੱਤਲ, ਵਿਪਨ ਗੁਪਤਾ ਅਤੇ ਹੋਰ ਸੇਵਾਦਾਰਾਂ ਵੱਲੋਂ ਇਸ ਦਰਬਾਰ ਤੇ ਸਮੇਂ-ਸਮੇਂ ਤੇ ਸੇਵਾ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਜੈ ਨਿਊ ਮਾਤਾ ਦਾਤੀ ਕਲੱਬ ਵੱਲੋਂ, ਜਿਸ ਦੇ ਪ੍ਰਧਾਨ ਸਾਬਕਾ ਕੌਂਸਲਰ ਦਵਿੰਦਰ ਕੁਮਾਰ ਟੀਟੂ ਦੀਕਸ਼ਿਤ ਹਨ, ਉਹਨਾਂ ਦੀ ਪੂਰੀ ਟੀਮ ਵੱਲੋਂ ਮਾਤਾ ਦਾਤੀ ਦੇ ਦਰਬਾਰ ਤੇ ਸਾਲਾਨਾ ਵਿਸ਼ਾਲ ਜਾਗਰਣ ਅਤੇ ਪੰਜ ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਜਾਂਦੇ ਹਨ। ਇਸ ਸਮਾਗਮ ਵਿੱਚ ਨਗਰ ਨਿਵਾਸੀਆਂ ਤੋਂ ਇਲਾਵਾ ਇਲਾਕੇ ਦੀਆਂ ਸੰਗਤਾਂ ਤੇ ਦਾਨਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਹੈ। ਮਾਤਾ ਦਾਤੀ ਦੇ ਦਰਬਾਰ ਤੇ ਨਵ ਵਿਆਹੇ ਜੋੜੇ ਆਪਣੀ ਸੁੱਖਣਾ ਲਾਹੁਣ ਲਈ ਢੋਲ ਢਮੱਕੇ ਤੇ ਨੱਚ ਟੱਪ ਕੇ ਦਰਬਾਰ ਤੇ ਆਉਂਦੇ ਹਨ। ਇਹ ਮਾਤਾ ਦਾਤੀ ਜੀ ਦਾ ਅਸਥਾਨ ਹੈ, ਜਿੱਥੇ ਮਾਤਾ ਜੀ ਬ੍ਰਹਮਲੀਨ ਹੋਏ ਸਨ। ਇਹ ਦਰਬਾਰ ਦਾ, ਮੰਦਰ ਦਾ ਬਾਹਰੀ ਦ੍ਰਿਸ਼ ਹੈ, ਜੋ ਤੁਹਾਨੂੰ ਅਸੀਂ ਲਾਈਵ ਦਰਸ਼ਨ ਕਰਵਾ ਰਹੇ ਹਾਂ। ਹੁਣ ਤੁਹਾਨੂੰ ਲੈ ਕੇ ਆਏ ਹਾਂ ਬਾਬਾ ਸੁਖਾਨੰਦ ਬਾਬਾ ਮੱਟ ਜੀ ਦੇ ਦਰਬਾਰ ਤੇ, ਜਿੱਥੇ ਬੱਚਿਆਂ ਲਈ ਵੱਡੇ ਵੱਡੇ ਝੂਲੇ ਅਤੇ ਸੰਗਤਾਂ ਮੇਲੇ ਦਾ ਆਨੰਦ ਲੈ ਰਹੀਆਂ ਹਨ। ਮੇਲੇ ਵਿੱਚ ਦੁਕਾਨਦਾਰਾਂ ਵੱਲੋਂ ਗਰਮ ਗਰਮ ਪਕੌੜੇ, ਬ੍ਰੈਡ ਅਤੇ ਗਰਮ ਗਰਮ ਜਲੇਬੀਆਂ ਕੱਢੀਆਂ ਜਾ ਰਹੀਆਂ ਹਨ, ਜਿੱਥੇ ਸ਼ਰਧਾਲੂਆਂ ਵੱਲੋਂ ਕੁਲਫੀਆਂ, ਜਲੇਬੀਆਂ, ਪਕੌੜਿਆਂ ਦਾ ਆਨੰਦ ਲਿਆ ਜਾਂਦਾ ਹੈ ਅਤੇ ਚੇ ਚੌਦੇ ਦੇ ਮੇਲੇ ਦਾ ਵਿੱਚ ਮਨੋਰੰਜਨ ਕੀਤਾ ਜਾਂਦਾ ਹੈ। ਤੁਹਾਨੂੰ ਬਾਬਾ ਸੁਖਾਨੰਦ ਜੀ ਦੀ ਸਮਾਧ ਦੇ ਵੀ ਦਰਸ਼ਨ ਕਰਵਾਵਾਂਗੇ, ਜਿੱਥੇ ਬਾਬਾ ਸੁਖਾਨੰਦ ਜੀ ਦੇ ਮਹੰਤਾਂ ਅਤੇ ਸੇਵਾਦਾਰਾਂ ਵੱਲੋਂ ਮੇਲੇ ਨੂੰ ਮੁੱਖ ਰੱਖਦਿਆਂ ਹੋਇਆਂ ਖੀਰ ਦਾ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਹੈ। ਇਸ ਸਥਾਨ ਦੀ ਕੋਈ ਵੀ ਝੂਠੀ ਸਹੁੰ ਨਹੀਂ ਖਾਂਦਾ, ਕਿਉਂਕਿ ਕਿਸੇ ਨੇ ਸੱਚ ਹੀ ਕਿਹਾ ਹੈ, ਇੱਥੇ ਅਮਲਾਂ ਦੇ ਹੁੰਦੇ ਨੇ ਨਿਬੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਇਸ ਸਥਾਨ ਦੀ ਕੋਈ ਵੀ ਝੂਠੀ ਨਹੀਂ ਸਹੁੰ ਖਾਂਦਾ ਅਤੇ ਵੱਡੇ ਵੱਡੇ ਮਸਲੇ ਮਿੰਟਾਂ ਸਕਿੰਟਾਂ ਦੇ ਵਿੱਚ ਬਾਬਾ ਮੱਟ ਜੀ ਦੇ ਇਸ ਸਥਾਨ ਤੇ ਹੱਲ ਹੋ ਜਾਂਦੇ ਹਨ। ਸੇਵਾਦਾਰਾਂ ਅਤੇ ਸਥਾਨ ਦੇ ਮਹੰਤਾਂ ਵੱਲੋਂ ਹਰ ਮੰਗਲਵਾਰ ਨੂੰ ਬਾਬਾ ਜੀ ਦੇ ਸਥਾਨ ਤੇ ਅਟੁੱਟ ਲੰਗਰ ਵਰਤਾਇਆ ਜਾਂਦਾ ਹੈ। ਸੋ ਆਓ ਤੁਸੀਂ ਵੀ ਇਸ ਸਥਾਨ ਦੇ ਜ਼ਰੂਰ ਦਰਸ਼ਨ ਕਰੋ ਅਤੇ ਪੁੰਨ ਦੇ ਭਾਗੀ ਬਣੋ। ਇਹ ਬਾਬਾ ਸੁਖਾਨੰਦ ਜੀ ਦੀ ਸਮਾਧ ਹੈ, ਜਿਸ ਦੇ ਤੁਹਾਨੂੰ ਅਸੀਂ ਦਰਸ਼ਨ ਕਰਵਾ ਰਹੇ ਹਾਂ। ਨਿਹਾਲ ਹੋ ਜਾਓਗੇ। ਇਸ ਸਥਾਨ ਤੇ ਸੱਚੇ ਮਨ ਨਾਲ ਸੁੱਖੀ ਹੋਈ ਸੁੱਖਣਾ ਹਰ ਹਾਲ ਦੇ ਵਿੱਚ ਪੂਰੀ ਹੋਵੇਗੀ, ਇਹ ਸਾਡਾ ਵਿਸ਼ਵਾਸ ਹੈ। ਸ਼ਰਧਾਲੂਆਂ ਲਈ ਖੀਰ ਦਾ ਲੰਗਰ ਚਲਾਇਆ ਜਾ ਰਿਹਾ ਹੈ, ਜਿੱਥੇ ਸ਼ਰਧਾਲੂਆਂ ਵੱਲੋਂ ਭੋਗ ਦੇ ਤੌਰ ਤੇ ਖੀਰ ਦਾ ਪ੍ਰਸ਼ਾਦ ਲਿਆ। ਅੱਜ ਮਾਤਾ ਦਾ ਅੱਜ ਮੇਲਾ ਹੈਗਾ ਚੇ ਚੌਦੇ ਦਾ, ਮਾਤਾ ਦਾਤੀ ਦੇ ਸੰਬੰਧ ਵਿੱਚ ਦੋ ਸ਼ਬਦ।
ਇਹ ਮਾਤਾ ਦਾਤੀ ਦਾ ਜੋ ਮੇਲਾ ਹੈ, ਹਰ ਸਾਲ ਚੇਤ ਮਹੀਨੇ ਦੀ ਚੌਦਾਂ ਤਰੀਕ ਨੂੰ ਲੱਗਦਾ ਹੈ। ਡੱਬਾ ਮੰਡੀ ਦੇ ਵਿੱਚ ਹਰ ਇਲਾਕੇ ਦੇ ਹਰ ਲੋਕ ਇੱਥੇ ਆਪਦਾ ਸੀਸ ਝੁਕਾਉਣ ਵਾਸਤੇ ਆਉਂਦੇ ਨੇ। ਮਨ ਦੀਆਂ ਮੁਰਾਦਾਂ ਪੂਰੀਆਂ ਕਰਨ ਵਾਲੀ ਮਾਤਾ ਦਾ ਇਹ ਦਰਬਾਰ ਹੈ। ਲੋਕ ਜੋ ਵੀ ਸੁੱਖ ਸੁੱਖਦੇ ਨੇ, ਉਹਦੀ ਸੁੱਖ ਪੂਰੀ ਹੁੰਦੀ ਹੈ। ਮਾਤਾ ਦਾਤੀ ਨੂੰ ਇਹੀ ਬੇਨਤੀ ਹੈ ਕਿ ਭਗਤਾਂ ਦੀਆਂ ਮੁਰਾਦਾਂ ਇੱਦਾਂ ਹੀ ਪੂਰੀਆਂ ਕਰਦੀ ਰਹੇ, ਝੋਲੀਆਂ ਭਰਦੀ ਰਹੇ।